ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਰ ਆਫ ਸੋਸ਼ਲ ਯੂਨਿਟੀ the team engineer Surinderpal, retired AEE ਬਿਜਲੀ ਬੋਰਡ ਤੋਂ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀ ਹੈ। ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜੋ ਪਲਾਟ ਖਰੀਦਣ ਲਈ ਉਪਰਾਲਾ ਕੀਤਾ ਹੈ, ਉਸ ਲਈ ਹਰ ਇੱਕ ਜਿਹੜਾ ਜਾਣਕਾਰ ਹੈ, ਜਿਹੜਾ ਸੱਜਣ ਮਿੱਤਰ ਦੋਸਤ, ਹਰ ਇੱਕ ਲਈ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸੇ ਨੂੰ ਨਿੱਜੀ ਤੌਰ ਤੇ, ਕਿਸੇ ਨੂੰ ਟੈਲੀਫੋਨ ਤੇ, ਕਿਸੇ ਨੂੰ ਕਿਸੇ ਤਰੀਕੇ ਨਾਲ, ਤਾਂ ਕਿ ਇਹ ਜਿਹੜਾ ਸਮਾਂਬੱਧ ਇਹੋ ਸਾਡਾ ਰਜਿਸਟਰੀ ਦਾ ਹੈਗਾ, ਉਹਦੇ ਵਿੱਚ ਵਿੱਚ ਜਿਹੜੀ ਹੈ ਅਸੀਂ ਕਲੈਕਸ਼ਨ ਕਰਕੇ ਇਸ ਸਮਾਜ ਦੇ ਸਪੁਰਦ ਕਰ ਦਈਏ ਜਿਹੜਾ ਪਲਾਟ ਖਰੀਦਿਆ ਜਾ ਰਿਹਾ। ਸੋ ਇੰਜੀਨੀਅਰ ਸੁਰਿੰਦਰਪਾਲ ਜੀ ਵੱਲੋਂ ਇਹ ਜਿਹੜਾ ਅੱਜ ਗ੍ਰਹਿ ਵਿਖੇ ਆਉਣ ਦੇ ਉੱਤੇ ਬਹੁਤ ਹੀ ਮਾਣ ਸਤਿਕਾਰ ਕੀਤਾ ਗਿਆ ਹੈ ਟੀਮ ਦਾ। ਅਸੀਂ ਇਹਨਾਂ ਦੇ ਬਹੁਤ ਹੀ ਪਹਿਲਾਂ ਤੋਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਜਦੋਂ ਵੀ ਕਿਸੇ ਗੱਲ ਦੇ ਵਿੱਚ ਲੋੜ ਪਈ ਹੈ, ਇਹਨਾਂ ਨੇ ਕਦੀ ਵੀ ਪਿੱਠ ਨਹੀਂ ਦਿਖਾਈ। ਔਰ ਜਦੋਂ ਵੀ ਇਹੋ ਜਿਹਾ ਮੌਕਾ ਆਇਆ, ਇਹਨਾਂ ਨੇ ਜਿੱਥੇ ਕੋਲੋਂ ਕੀਤਾ, ਉੱਥੇ ਦੂਸਰੇ ਜਿਹੜੇ ਆਪਣੇ ਸੱਜਣ ਮਿੱਤਰ ਦੋਸਤ ਹੈਗੇ ਆ, ਉਹਨਾਂ ਤੱਕ ਵੀ ਅਪਰੋਚ ਕਰਕੇ ਉਸ ਕੰਮ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਵੀ ਜਿਹੜਾ ਇਹਨਾਂ ਨੇ ਸਤਿਕਾਰ ਕੀਤਾ, ਉਹਦੇ ਨਾਲ ਨਾਲ ਇਹਨਾਂ ਨੇ ਇੱਕ ਹੋਰ ਭਰੋਸਾ ਦਿੱਤਾ ਕਿ ਮੈਂ ਮਹੀਨੇ ਦੇ ਅੰਦਰ ਅੰਦਰ ਹੋਰ ਵੀ ਜਿੰਨਾ ਵੀ ਮੇਰੇ ਕੋਲੋਂ ਵੱਧ ਤੋਂ ਵੱਧ ਹੋ ਸਕਿਆ, ਮੈਂ ਇਸ ਸ਼ੁਭ ਕੰਮ ਦੇ ਵਿੱਚ ਹਿੱਸਾ ਪਾਵਾਂਗਾ। ਸੋ ਪਾਵਰ ਆਫ ਸੋਸ਼ਲ ਯੂਨਿਟੀ ਇਹਨਾਂ ਦੇ ਪਰਿਵਾਰ ਦੀ ਬਹੁਤ ਬਹੁਤ ਧੰਨਵਾਦੀ ਹੈ ਅਤੇ ਇਹ ਵੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੀ ਹੈ ਕਿ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਪਰਿਵਾਰ ਇੱਦਾਂ ਹੀ ਖੁਸ਼ੀਆਂ ਖੇੜਿਆਂ ਦੇ ਵਿੱਚ ਰਹੇ ਅਤੇ ਜਿਵੇਂ ਇਹਨਾਂ ਦੇ ਵਿੱਚ ਸਮਾਜ ਪ੍ਰਤੀ ਕਰਨ ਦੀ ਭਾਵਨਾ ਹੈ ਕਿ ਸਮਾਜ ਲਈ ਕੁਛ ਨਾ ਕੁਛ ਕੀਤਾ ਜਾਵੇ, ਪਰਮਾਤਮਾ ਇਹਨਾਂ ਦਾ ਇਹੋ ਬਲ ਬਣਾਈ ਰੱਖੇ। ਸੋ ਅਸੀਂ ਅੱਜ ਬੱਧਨ ਸਾਹਿਬ, ਰਜੇਸ਼ ਬੱਧਨ ਜੀ ਦੇ ਪਿਤਾ ਜੀ, ਅੱਜ ਪਹਿਲੀ ਵਾਰ ਮੈਂ ਉਹਨਾਂ ਨੂੰ ਮਿਲਿਆ, ਮਿਲ ਕੇ ਬਹੁਤ ਖੁਸ਼ੀ ਹੋਈ, ਜਿਨ੍ਹਾਂ ਦੇ ਵਿੱਚ ਸਮਾਜ ਪ੍ਰਤੀ ਇੱਕ ਬਹੁਤ ਵੱਡਾ ਦਰਦ ਹੈ ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਤਜਰਬਾ ਵੀ ਸਾਡੇ ਨਾਲ ਸ਼ੇਅਰ ਕੀਤਾ। ਮੈਨੂੰ ਬਹੁਤ ਚੰਗਾ ਲੱਗਾ, ਕਿਉਂਕਿ ਜਦੋਂ ਸਾਡੇ ਨਾਲ ਸਾਡੇ ਤੁਰ ਪੈਂਦੇ ਵੱਡੇ ਵਡੇਰੇ, ਉਹਨਾਂ ਦਾ ਜ਼ਿੰਦਗੀ ਦਾ ਤਜਰਬਾ ਜਦੋਂ ਪਤਾ ਲੱਗਦਾ, ਉਹਦੇ ਤੋਂ ਸਿੱਖਣ ਲਈ ਬਹੁਤ ਕੁਝ ਮਿਲਦਾ। ਸੋ ਬੱਧਨ ਸਾਹਿਬ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬੱਧਨ ਸਾਹਿਬ ਜਿਹੜੇ ਆ ਉਹ ਸੁਰਿੰਦਰਪਾਲ ਜੀ ਦੇ ਰਿਲੇਟਿਵ ਆ, ਫਾਦਰ ਇਨ ਲਾ ਆ। ਸੋ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਨਾਲ ਆਪਣੇ ਵਿਚਾਰ ਵੀ ਸਾਂਝੇ ਕੀਤੇ। ਇਹਨਾਂ ਕੋਲ ਵੀ ਗੱਲ ਗਈ ਹੈ, ਇਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿੱਥੇ ਵੀ ਕੁਛ ਨਾ ਕੁਛ ਹੋ ਸਕਦਾ, ਉਹ ਜ਼ਰੂਰ ਕੀਤਾ ਜਾਵੇ। ਖਾਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਅਸੀਂ ਪਿੰਡਾਂ 'ਚੋਂ ਸ਼ਮੂਲੀਅਤ ਕਰਵਾ ਰਹੇ ਹਾਂ ਤਾਂ ਕਿ ਇਹ ਜਿਹੜੀ ਜਗ੍ਹਾ ਖਰੀਦੀ ਜਾ ਰਹੀ ਹੈ, ਇਹ 'ਚ ਕਿਸੇ ਦੀ ਮਲਕੀਅਤ ਨਾ ਸ਼ੋ ਹੋਵੇ। ਪਿੰਡਾਂ ਦੇ ਵਿੱਚੋਂ ਅਸੀਂ ਜੋ ਵੀ ਕਿਸੇ ਤੋਂ ਸਰਦਾ, ਉਹਨਾਂ ਨੂੰ ਕਿਹਾ ਵੀ ਇਕੱਠਾ ਕੀਤਾ ਜਾਵੇ ਤਾਂ ਕਿ ਇੱਕ ਪਿੰਡ ਦਾ ਨਾਂ ਉੱਥੇ ਜਾਵੇ ਕਿ ਇਸ ਪਿੰਡ ਦੇ ਵਿੱਚੋਂ ਇੰਨੇ ਪੈਸੇ ਇਕੱਠੇ ਹੋ ਕੇ ਆਏ ਆ, ਤਾਂ ਕਿ ਉਸ ਪਿੰਡ ਦਾ ਨਾਂ ਜਦੋਂ ਬੋਲਣਾ, ਮੰਨ ਲਓ 100 ਪਿੰਡ ਦੇ ਵਿੱਚੋਂ ਪੈਸਾ ਇਕੱਠਾ ਹੋ ਕੇ ਆਉਂਦਾ ਤੇ ਉਹ ਪੈਸੇ ਦੀ ਵੈਲਿਊ ਨਹੀਂ, ਵੈਲਿਊ ਆ ਕਿ 100 ਪਿੰਡ ਜਿਹੜਾ ਉਹ ਇਕੱਠਾ ਹੋ ਗਿਆ ਔਰ 100 ਪਿੰਡ ਦੇ ਵਿੱਚ ਇਹ ਗੱਲ ਪਹੁੰਚ ਗਈ। ਔਰ ਜਿਹੜੀਆਂ ਸਰਕਾਰਾਂ ਆ, ਉਹ ਨਾ ਸਾਡੇ ਪੈਸੇ ਤੋਂ ਡਰਦੀਆਂ ਤੇ ਨਾ ਸਾਡੇ ਅਹੁਦੇ ਤੋਂ ਡਰਦੀਆਂ। ਸਰਕਾਰਾਂ ਡਰਦੀਆਂ ਲੋਕਾਂ ਤੋਂ, ਜਿੱਥੇ ਲੋਕ ਜੁੜ ਜਾਂਦੇ ਆ। ਸੋ ਮੈਂ ਬੱਧਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਔਰ ਸੁਰਿੰਦਰਪਾਲ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਆਪਣੇ ਪਿੰਡ ਦੇ ਵਿੱਚੋਂ ਵੀ ਜੋ ਵੀ ਕੁਛ ਸਰਦਾ, ਜ਼ਰੂਰੀ ਨਹੀਂ ਹੈ ਕਿ ਬਹੁਤ ਵੱਡੀ ਅਮਾਉਂਟ ਚਾਹੀਦੀ ਹੈ, ਕਿਸੇ ਪਿੰਡ 'ਚੋਂ 1000 ਵੀ ਹੋ ਸਕਦਾ, ਕਿਸੇ ਪਿੰਡ 'ਚੋਂ 10,000 ਵੀ ਹੋ ਸਕਦਾ। ਇਹ ਲੋਕਾਂ 'ਤੇ ਡਿਪੈਂਡ ਕਰਦਾ, ਕਿਉਂਕਿ ਮੈਨੂੰ ਪਤਾ ਪਿੰਡਾਂ ਦੇ ਦਿਲ ਖੋਲ੍ਹ ਕੇ ਜਿਹੜੇ ਆ ਉਹ ਲੋਕ ਜਦੋਂ ਇੱਦਾਂ ਦਾ ਕੰਮ ਚੱਲਦਾ, ਉਹ ਆਪਣੇ ਦਿਲ ਖੋਲ੍ਹ ਕੇ ਦੇਣ ਵਾਲੇ ਵੀ ਹੁੰਦੇ ਆ, ਕੁਛ ਸਾਡੇ ਭਰਾ ਠੀਕ ਵੀ ਹੁੰਦੇ ਆ। ਸੋ ਇਸ ਕਰਕੇ ਮੇਰੇ ਸਾਰਿਆਂ ਨੂੰ ਬੇਨਤੀ ਹੈ ਕਿ ਇਸੇ ਕਰਕੇ ਅਸੀਂ ਮੈਸੇਜ ਪਾ ਰਹੇ ਹਾਂ, ਸਾਰੀਆਂ ਜਥੇਬੰਦੀਆਂ ਨੂੰ ਪਾ ਰਹੇ ਹਾਂ, ਸਭਾਵਾਂ ਨੂੰ ਪਾ ਰਹੇ ਹਾਂ, ਧਾਰਮਿਕ ਜਿਹੜੀਆਂ ਸਾਡੇ ਸੰਤ ਸਮਾਜ ਆ ਉਹਨਾਂ ਨੂੰ ਵੀ ਮਿਲ ਰਹੇ ਹਾਂ, ਅਸੀਂ ਕਰਮਚਾਰੀ ਅਧਿਕਾਰੀਆਂ ਨੂੰ ਵੀ ਮਿਲ ਰਹੇ ਹਾਂ ਅਤੇ ਪਿੰਡਾਂ ਦੇ ਲੋਕ ਜਿਹੜੇ ਆ, ਜਿਹੜੇ ਕੋਈ ਬਾਹਰ ਗਏ ਆ ਜਾਂ ਇੱਥੇ ਜਿਨ੍ਹਾਂ ਦਾ ਕੰਮ ਠੀਕ ਆ, ਉਹਨਾਂ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਜਿੱਥੇ ਤੱਕ ਇਹ ਮੇਰੀ ਆਵਾਜ਼ ਸਾਰੇ ਦਰਸ਼ਕਾਂ ਨੂੰ ਪਹੁੰਚਦੀ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਅੱਗੇ ਗੱਲ ਕਰੋ ਤਾਂ ਕਿ ਇਹ ਜਿਹੜਾ ਸਮਾਂਬੱਧ ਪੀਰੀਅਡ ਹੈਗਾ, ਇਹਦੇ ਵਿੱਚ ਵਿੱਚ ਆਪਾਂ ਕੁਛ ਨਾ ਕੁਛ ਇਹ ਜਿਹੜਾ ਸਟੈਪ ਲਿਆ ਆ, ਇਹਨੂੰ ਨੇਪਰੇ ਚਾੜ੍ਹ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫਿਰ ਇਸ ਪਰਿਵਾਰ ਦਾ, ਸੁਰਿੰਦਰਪਾਲ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜੱਸਲ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਔਰ ਉਹਨਾਂ ਦੀ ਟੀਮ ਨੂੰ ਘਰ ਆਉਣ 'ਤੇ ਮੈਂ ਜੀ ਆਇਆਂ ਆਖਦਾ ਹਾਂ। ਮੈਂ ਇਹਨਾਂ ਦਾ ਬੈਠੇ ਕਾਫੀ ਡਿਸਕਸ਼ਨ ਕੀਤੀ ਆ। ਮੈਂ ਇੱਕੋ ਗੱਲ ਕਹੂੰਗਾ, ਮੇਰੇ ਪਰਸਨਲ ਵਿਚਾਰ ਹੈ ਔਰ ਇਹ ਵਿਚਾਰ ਮੈਂ ਆਪਣੇ ਦੋਸਤਾਂ ਨਾਲ ਵੀ ਸਾਂਝੇ ਕੀਤੇ, ਉਹਨਾਂ ਨੇ ਵੀ ਇਹੀ ਕਿਹਾ ਵੀ ਜੋ ਹੋ ਰਿਹਾ ਠੀਕ ਹੋ ਰਿਹਾ। ਮੈਂ ਇਹ ਕਹੂੰਗਾ ਵੀ ਜਿਹੜੀ ਆਲਰੇਡੀ ਸਾਡਾ ਉੱਥੇ ਭਵਨ ਬਣ ਚੁੱਕਾ ਆ, ਉਹਦੀਆਂ ਮੰਜ਼ਲਾਂ, ਉਹਦਾ ਏਰੀਆ ਔਰ ਉੱਥੇ ਜੋ ਆਪਾਂ ਇਕੱਠ ਕਰਦੇ ਹਾਂ ਔਰ ਉੱਥੇ ਇਕੱਠ ਦੇ ਵਿੱਚ ਜੋ ਪਾਰਕਿੰਗ ਪ੍ਰੋਬਲਮ ਹੈਗੀ ਆ, ਬਹੁਤ ਜ਼ਿਆਦਾ ਆਉਂਦੀ ਆ। ਭਾਵੇਂ ਅੱਜ ਉੱਥੇ ਪਲਾਟ ਖਾਲੀ ਪਏ ਆ, ਪਰ ਮੈਂ ਕਹੂੰਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਰਕਿੰਗ ਨੂੰ ਮੁੱਖ ਰੱਖਦੇ ਹੋਏ ਜਾਂ ਜਿਹੜੇ ਵੀ ਆਪਾਂ ਅਗਲੀਆਂ ਉਪਲਬਧੀਆਂ ਲੈਣੀਆਂ ਹੈਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਥਾਂ ਦੀ ਲੋੜ ਹੈ, ਔਰ ਮੈਂ ਕਹੂੰਗਾ ਬਿਲਕੁਲ ਸਹੀ ਟਾਈਮ 'ਤੇ ਜੋ ਪਲਾਟ ਦਾ ਇਹਨਾਂ ਨੇ ਫੈਸਲਾ ਕੀਤਾ, ਮੈਂ ਇਸ ਗੱਲ ਦੀ ਬਹੁਤ ਸ਼ਲਾਘਾ ਕਰਦਾ ਹਾਂ ਔਰ ਮੈਂ ਆਪਣਾ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਹੈ ਆਪਣਾ ਆਪਣੇ ਪਰਿਵਾਰ ਵੱਲੋਂ ਅਤੇ ਆਪਣੇ ਦੋਸਤਾਂ ਵੱਲੋਂ ਕਰਾਂਗਾ। ਮੈਂ ਫੇਰ ਕਹੂੰਗਾ ਜੱਸਲ ਸਾਹਿਬ ਜੀ, ਜੋ ਤੁਸੀਂ ਇਹ ਪਲਾਟ ਲਿਆ ਹੈਗਾ, ਅੱਜ ਪਲਾਟ ਮਿਲ ਜਾਣਾ, ਉਹ ਕੱਲ੍ਹ ਨੂੰ ਕਿਸੇ ਹੋਰ ਨੇ ਲੈ ਲਿਆ ਅਤੇ ਫਿਰ ਮੁੜ ਕੇ ਹੱਥ ਨਹੀਂ ਆਉਂਦਾ। ਸੋ ਮੈਂ ਇਸ ਗੱਲ ਨੂੰ, ਮੈਂ ਬਿਲਕੁਲ ਇਸ ਗੱਲ ਨਾਲ ਆਪਣੀ ਰਜ਼ਾਮੰਦੀ ਪੇਸ਼ ਕਰਦਾ ਜੀ।
ਤੇ ਬਾਕੀ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੈਂ ਵੱਧ ਤੋਂ ਵੱਧ ਇਸ ਕੰਮ ਦੇ ਵਿੱਚ ਸਹਿਯੋਗ ਦੇਵਾਂਗਾ।
ਜੈ ਭੀਮ, ਜੈ ਭਾਰਤ। ਮੈਂ ਸੂਬੇਦਾਰ ਤਰਸੇਮ ਲਾਲ ਬੱਧਨ ਨਵੇਂ ਸ਼ਹਿਰ ਵਿਖੇ ਆਇਆ ਹੋਇਆ ਹਾਂ ਔਰ ਇਹ ਐਸੋਸੀਏਸ਼ਨ ਦੇ ਬੰਸਲ ਸਾਹਿਬ ਤੇ ਬਾਕੀ ਇਹਨਾਂ ਦੀ ਟੀਮ ਆਈ ਹੋਈ ਹੈ। ਇਹਨਾਂ ਨੇ ਇੱਕ ਬਹੁਤ ਵੱਡਾ ਬੀੜਾ ਚੁੱਕਿਆ ਹੋਇਆ ਹੈ ਕਿ ਉਧਰ ਭਵਨ ਬਣਾਇਆ ਹੋਇਆ ਹੈ ਬਾਰਨ ਪਟਿਆਲਾ ਵਿਖੇ ਔਰ ਉੱਥੇ ਨਾਲ ਕੁਛ ਹੋਰ ਜ਼ਮੀਨ ਲੈ ਰਹੇ ਹਨ। ਤਾਂ ਇਹ ਪੂਰੀ ਟੀਮ ਹਰ ਉਸ ਸਮਾਜ ਸੇਵਕ ਕੋਲੋਂ ਜੋ ਆਪਣੇ ਦੱਬੇ ਕੁਚਲੇ ਹੋਏ ਪਰਿਵਾਰਾਂ ਨੂੰ ਉਠਾਉਣਾ ਚਾਹੁੰਦੇ ਹਨ, ਉਹਨਾਂ ਨੂੰ ਵਧੀਆ ਐਜੂਕੇਸ਼ਨ ਦੇਣਾ ਚਾਹੁੰਦੇ ਹਨ ਔਰ ਤਾਂ ਕਿ ਉਹ ਕਿਸੇ ਅੱਗੇ ਆਪਣੇ ਆਪ ਨੂੰ ਹੀਨਤਾ ਨਾ ਸਮਝਣ, ਆਪਣੇ ਆਪ ਨੂੰ ਜਿੱਦਾਂ ਬਾਬਾ ਸਾਹਿਬ ਨੇ ਕਿਹਾ ਸੀ, ਆਪਾਂ ਸਾਰਿਆਂ ਦੇ ਬਰਾਬਰ ਹੱਕ ਹੈ ਜੋ ਉਹਨਾਂ ਨੇ ਦਿਲਾਏ ਹਨ, ਆਪਾਂ ਉਹਨਾਂ ਤੱਕ ਹਜੇ ਤੱਕ ਵੀ ਨਹੀਂ ਪਹੁੰਚੇ ਔਰ ਉਹ ਹੱਕ ਲੈਣ ਲਈ ਇਹ ਸਾਰਾ ਸਮਾਜ ਮਿਲ ਕੇ ਆਪਣੀ ਆਪਣੀ ਲੜਾਈ ਲੜ ਰਿਹਾ ਹੈ। ਸੋ ਇਹਨਾਂ ਨੇ ਉੱਥੇ ਭਵਨ ਵਿੱਚ ਹਰ ਸਾਲ ਬਹੁਤ ਵੱਡਾ ਇਕੱਠ ਹੁੰਦਾ ਹੈ ਔਰ ਬਹੁਤ ਗਰੀਬ ਪਰਿਵਾਰ ਦੇ ਬੱਚੇ ਉੱਥੇ ਹੋਸਟਲ ਵਿੱਚ ਰਹਿੰਦੇ ਹਨ, ਜੋ ਉੱਥੇ ਪਟਿਆਲਾ ਐਸੇ ਵੀ ਜਾਂਦੇ ਹਨ ਤਾਂ ਸਟੇ ਕਰਦੇ ਹਨ, ਖਾਣੇ ਦਾ ਅਰੇਂਜਮੈਂਟ ਸਾਰਾ ਉਹਨਾਂ ਦਾ ਹੁੰਦਾ ਹੈ। ਔਰ ਜੋ ਵੀ ਗਰੀਬ ਬੱਚਾ ਹੋਰ ਵੀ ਚਾਹੇ ਜੋ ਉੱਥੇ ਦੀ ਜੋ ਸੇਵਾ ਹੋ ਰਹੀ ਹੈ ਉਹਦਾ ਮਾਣ ਮਾਣਨ ਲਈ ਉਹ ਵੀ ਜਾ ਸਕਦੇ ਹਨ। ਸੋ ਨਾਲ ਨਾਲ ਇਹਨਾਂ ਨੇ ਇੱਕ ਹੋਰ ਜ਼ਮੀਨ ਖਰੀਦ ਰਹੇ ਹਨ ਪਾਰਕਿੰਗ ਲਈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜਿੰਨਾ ਸਾਤੋਂ ਹੋ ਸਕੇਗਾ ਅਸੀਂ ਕਰ ਰਹੇ ਹਾਂ ਔਰ ਬਾਕੀ ਸਾਰਾ ਸਮਾਜ ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕਰਨ ਤਾਂ ਕਿ ਉਹ ਟਾਈਮ ਪਰ ਰਜਿਸਟਰੀ ਇਹਨਾਂ ਨੇ ਕਰਨੀ ਹੈ, ਉਹ ਜਲਦੀ ਤੋਂ ਜਲਦੀ ਜਿੰਨਾ ਸਹਿਯੋਗ ਦੇ ਸਕਣ, ਆਪਣੀ ਕਮਾਈ ਚੋਂ ਦਾਨ ਪੁੰਨ ਕਰ ਸਕਦੇ ਹਨ ਆਪਣੇ ਸਮਾਜ ਨੂੰ ਉੱਪਰ ਉਠਾਉਣ ਦੀ ਖਾਤਰ। ਜਿਨ੍ਹਾਂ ਦੇ ਵੀ ਪ੍ਰੇਮੀ ਸੱਜਣਾ ਦੇ ਦਿਲ ਵਿੱਚ ਉਹ ਚਾਅ ਹੈ, ਉਹ ਆਪਣਾ ਪੂਰਾ ਕਰ ਸਕਦੇ ਹਨ। ਇਹ ਬਾਬਾ ਜੀ ਨੇ ਜੋ ਸੁਪਨੇ ਸਾਨੂੰ ਦਿਖਾਏ ਹਨ, ਉਹਨਾਂ ਨੂੰ ਪੂਰਨ ਕਰਨ ਵਾਸਤੇ ਘਰ ਬਾਏ ਘਰ, ਦਰ ਪਰ ਦਰ ਜਾ ਰਹੇ ਹਨ। ਸੋ ਇਹਨਾਂ ਦਾ ਪੂਰਾ ਸਹਿਯੋਗ ਦਿਓ, ਜਿੰਨੀ ਵੱਧ ਤੋਂ ਵੱਧ ਮਾਇਆ ਦੀ ਸੇਵਾ ਕਰ ਸਕਦੇ ਹੋ ਕਰੋ। ਜੈ ਭੀਮ, ਜੈ ਭਾਰਤ।